ਜੈ ਹਿੰਦ। ਮੈਂ ਅਸ਼ਰੂ ਰਾਮ ਸ਼ਰਮਾ, sp ਟ੍ਰੈਫਿਕ patiyala ਲੱਗਿਆ ਹੋਇਆ ਹਾਂ। ਮੇਰੇ ਵੇਖਣ ਵਿੱਚ ਆਇਆ ਹੈ ਕਿ ਪਿਛਲੇ ਮਹੀਨੇ ਇੱਕ ਮੰਦਭਾਗੀ ਘਟਨਾ ਵਾਪਰੀ ਸੀ, ਜਿਸ ਦੇ ਵਿੱਚ ਛੋਟੇ ਛੋਟੇ ਬੱਚਿਆਂ ਦਾ ਇੰਤਕਾਲ ਹੋ ਗਿਆ ਸੀ ਐਕਸੀਡੈਂਟ ਦੇ ਵਿੱਚ। ਉਸ ਸੰਬੰਧ ਵਿੱਚ ਸੋਸ਼ਲ ਮੀਡੀਆ ਤੇ ਕਈ ਵੀਡੀਓਜ਼ ਵਾਇਰਲ ਨੇ ਕਿ ਟਿੱਪਰ ਲਗਾਤਾਰ ਚੱਲ ਰਹੇ ਨੇ, ਸਕੂਲੀ ਵਾਹਨ ਚੱਲ ਰਹੇ ਨੇ ਤੇ ਓਵਰ ਸਪੀਡ ਵਹੀਕਲ ਚੱਲ ਰਹੇ ਨੇ। ਉਸ ਸੰਬੰਧ ਵਿੱਚ patiyala police ਵੱਲੋਂ ਓਵਰ ਸਪੀਡ ਦੇ ਜਨਵਰੀ ਤੋਂ ਲੈ ਕੇ ਹੁਣ ਤੱਕ 1024 ਚਲਾਨ ਤੇ ਸਕੂਲੀ ਵਾਹਨ ਜਿਹੜੇ ਪ੍ਰਾਈਵੇਟ ਤੌਰ ਤੇ ਵੀ ਜਾਂਦੇ ਨੇ ਇਨਕਲੂਡਡ, ਤੇ ਉਹਨਾਂ 273 ਵਾਹਨਾਂ ਦੇ ਅਸੀਂ ਅਲੱਗ-ਅਲੱਗ ਚਲਾਨ ਕੀਤੇ ਗਏ ਨੇ। ਇਸ ਤੋਂ ਇਲਾਵਾ ਜਿਹੜੇ ਟਿੱਪਰ ਨੇ, ਟਿੱਪਰਾਂ ਦੇ ਵੀ 110 ਦੇ ਕਰੀਬ ਚਲਾਨ ਅਸੀਂ ਟ੍ਰੈਫਿਕ police patiyala ਵੱਲੋਂ ਕੀਤੇ ਗਏ ਨੇ। ਤੇ ਇਸ ਤੋਂ ਇਲਾਵਾ ਮੈਂ ਇਹ ਦੱਸਣਾ ਚਾਹਾਂਗਾ ਕਿ ਮਾਨਯੋਗ ਡੀਸੀ ਮੈਮ, ਉਹਨਾਂ ਨੇ ਵੀ 144 ਧਾਰਾ ਹੁੰਦੀ ਸੀ ਜਿਹੜੀ ਪਹਿਲਾਂ, ਹੁਣ ਜਿਹੜੀ 163 BNSS ਹੈਗੀ ਹੈ, ਉਹਦੇ ਤਹਿਤ ਆਪਣੀ ਪਾਵਰਾਂ ਦਾ ਇਸਤੇਮਾਲ ਕਰਦੇ ਹੋਏ ਸਮਾਣਾ ਤੋਂ ਲੈ ਕੇ ਪਟਿਆਲਾ ਰੋਡ ਪਸਿਆਣਾ ਤੱਕ, ਸਮਾਣਾ ਤੋਂ ਲੈ ਕੇ ਪਾਤੜਾਂ ਰੋਡ ਕਕਰਾਲਾ ਤੱਕ, ਸਮਾਣਾ ਤੋਂ ਲੈ ਕੇ ਭਵਾਨੀਗੜ੍ਹ ਰੋਡ ਫਤਿਹਗੜ੍ਹ ਛੰਨਾ ਤੇ ਸਮਾਣਾ ਤੋਂ ਲੈ ਕੇ ਚੀਕਾ ਤੱਕ ਸੇਂਟ ਲਾਰੈਂਸ ਸਕੂਲ ਹੈਗਾ ਉਸ ਤੱਕ ਇਹ ਜਿਹੜੇ ਹੈਵੀ ਵਹੀਕਲ ਨੇ, ਟਿੱਪਰ ਵਗੈਰਾ, ਟਰੱਕ ਵਗੈਰਾ, ਇਹਨਾਂ ਦੇ ਚੱਲਣ ਦੀ ਮਨਾਹੀ ਦੇ ਹੁਕਮ ਜਾਰੀ ਕੀਤੇ ਨੇ। ਇਹ ਜਿਹੜੇ ਵਹੀਕਲ ਨੇ ਸਵੇਰੇ 6 ਵਜੇ ਤੋਂ ਲੈ ਕੇ 9 ਵਜੇ ਤੱਕ ਅਤੇ ਸ਼ਾਮ ਨੂੰ 1 ਵਜੇ ਤੋਂ ਲੈ ਕੇ 4:30 ਵਜੇ ਤੱਕ ਇਹ ਇਸ ਰੋਡ ਦੇ ਉੱਤੇ ਬਿਲਕੁਲ ਨਹੀਂ ਚੱਲਣਗੇ। ਜੇ ਅਗਰ ਚੱਲਣਗੇ ਤਾਂ ਇਹਨਾਂ ਦੇ ਖਿਲਾਫ ਚਲਾਨੀ ਕੀਤੀ ਜਾਏਗੀ, ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਮੈਂ ਇਹ ਸਾਰੀ ਪਬਲਿਕ ਨੂੰ ਬੇਨਤੀ ਕਰਦਾ ਕਿ ਸਾਨੂੰ ਕੋਆਪਰੇਟ ਕਰਨ। ਇਹ ਜਿਹੜਾ ਸਮਾਂ ਦਿੱਤਾ ਗਿਆ ਹੈ, ਇਸ ਸਮੇਂ ਦੇ ਦੌਰਾਨ ਜਿਹੜੇ ਹੈਵੀ ਵਹੀਕਲ ਇਸ ਸੜਕ ਤੇ ਨਾ ਲਿਆਏ ਜਾਣ। ਜੈ ਹਿੰਦ।
DELHI CRIME NATIONAL NEWS, नजर सब पर।